ਮਾਵਾਂ ਭੈਣਾਂ ਦੀ ਆਸ ਹੈ ਕਿ ਹਜ਼ਾਰ ਰੁਪਇਆ ਗਿਆਰਾਂ ਸੌ ਕਦੋਂ ਲਾਗੂ ਹੋਊਗਾ। ਹਮੇਸ਼ਾ ਹਰ ਪਿੰਡ 'ਚ ਮੈਂ ਜਾਂਦੀ ਹਾਂ, ਇੱਕੇ ਗੱਲ ਭੈਣਾਂ ਪੁੱਛਦੀਆਂ ਨੇ ਵੀ ਹਜ਼ਾਰ ਵੀ ਲਾਗੂ ਹੋਣਾ ਚਾਹੀਦਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ, ਜਲਦ ਪੂਰਾ ਕਰਨਗੇ। ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ, ਬਸ ਰੋਜ਼ ਇੱਕੋ ਹੀ ਗੱਲ ਚੱਲਦੀ। ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਹਾਂ ਤਾਂ ਮੈਨੂੰ ਕਹਿ ਦਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ? ਮੈਂ ਕਹਿੰਦੀ ਹਾਂ ਮੰਗ ਤਾਂ ਬਸ ਹਜ਼ਾਰ ਰੁਪਈਆ, ਹੋਰ ਕੋਈ ਮੰਗ ਨਹੀਂ ਹੈਗੀ ਹੁਣ।
ਬੋਲੇ ਸੋ ਨਿਹਾਲ।
ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦਿਵਾਉਂਦੀ ਰਹਿੰਦੀ ਹਾਂ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ, ਜਿਵੇਂ ਮਰਜ਼ੀ ਕਰੋ, ਜੋ ਮਰਜ਼ੀ ਹੀਲਾ ਕੱਢੋ, ਜਿੱਥੋਂ ਮਰਜ਼ੀ ਪੈਸੇ ਲਿਆਉਣੇ ਪੈਣੇ, ਤੁਹਾਡੀ ਜ਼ਿੰਮੇਵਾਰੀ ਹੈ। ਸਾਡੀਆਂ ਭੈਣਾਂ ਨੂੰ ਤਾਂ ਹਜ਼ਾਰ ਚਾਹੀਦਾ ਹੈ। ਸੋ ਮੈਂ ਤੁਹਾਡੀ ਸਿਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਹਾਂ। ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ, ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ, ਜਿਵੇਂ ਮਰਜ਼ੀ ਦਵਾਵਾਂ। ਨਾ ਅਸੀਂ ਕਦੇ ਪੈਸਾ ਖਾਧਾ ਹੈ ਤੇ ਨਾ ਕਿਸੇ ਨੂੰ ਖਾਣ ਦੇਣਾ। ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਜਿਹੜਾ ਪੈਸਾ ਤੁਹਾਡਾ ਹੈ, ਤੁਸੀਂ ਟੈਕਸ ਭਰਿਆ, ਉਹ ਤੁਹਾਡੇ ਤੇ ਹੀ ਲੱਗੂਗਾ, ਇੱਧਰ ਉੱਧਰ ਹੇਰਾਫੇਰੀ ਨਹੀਂ ਹੋਣ ਦੇਣੀ। ਜੇ ਕੋਈ ਬੰਦਾ ਗਲਤ ਕੰਮ ਕਰਦਾ, ਕਰਪਸ਼ਨ ਕਰਦਾ, ਫੜਿਆ ਵੀ ਜਾਂਦਾ, ਚਾਹੇ ਕੋਈ ਆਪਣਾ ਹੋਵੇ ਬੇਗਾਨਾ ਹੋਵੇ, ਉਹਨੂੰ ਨਾ ਕਦੇ ਬਖਸ਼ਿਆ ਤੇ ਨਾ ਅੱਗੋਂ ਕਦੇ ਬਖਸ਼ਣਾ। ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਪੰਜਾਬ ਦਾ ਵਿਕਾਸ ਹੋਵੇ। ਬੜੇ ਬਜ਼ੁਰਗ ਬੈਠੇ ਨੇ, ਮੇਰੇ ਤੋਂ ਵੱਡੀ ਉਮਰ ਦੇ ਹੋ, ਤਜਰਬਾ ਵੀ ਤੁਹਾਡਾ ਜ਼ਿਆਦਾ ਹੈ। ਇਹਨਾਂ ਦੀ ਤਾਂ ਉਮਰ ਜਿਵੇਂ ਲੰਘ ਗਈ ਜਿਵੇਂ ਤਿਵੇਂ, ਕੋਈ ਪੜ੍ਹਿਆ ਕੋਈ ਨਹੀਂ ਪੜ੍ਹਿਆ, ਕੋਈ ਘੱਟ ਪੜ੍ਹਿਆ ਕੋਈ ਜ਼ਿਆਦਾ ਪੜ੍ਹਿਆ, ਪਰ ਸਾਡੀ ਸੋਚ ਹੈ ਕਿ ਜਿਹੜੀ ਅਗਲੀ ਆਉਣ ਵਾਲੀ ਪੀੜ੍ਹੀ ਹੈ ਉਹ ਸਾਰੀ ਪੜ੍ਹੀ ਲਿਖੀ ਹੋਵੇ, ਕਿਉਂਕਿ ਜੇ ਕੋਈ ਬੱਚਾ ਪੜ੍ਹਿਆ ਲਿਖਿਆ ਹੋਊਗਾ ਉਹ ਆਪੇ ਕਿਸੇ ਨਾ ਕਿਸੇ ਨੌਕਰੀ ਤੇ ਕੋਈ ਰੁਜ਼ਗਾਰ ਕਰੂਗਾ ਹੀ, ਆਪਦੇ ਘਰ ਦੀ ਗਰੀਬੀ ਤਾਂ ਚੱਕੂਗਾ, ਆਪਦੇ ਪੈਰਾਂ ਤੇ ਖੜੂਗਾ। ਸੋ ਜ਼ਮੀਨਾਂ ਜਾਇਦਾਦਾਂ ਤਾਂ ਜਾਇਦਾਦ ਦਾ ਹੁਣ ਰਹੀਆਂ ਨਹੀਂ, ਹੁਣ ਇੱਕੋ ਜਾਇਦਾਦ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਲਈਏ, ਉਹਨਾਂ ਨੂੰ ਕਿਸੇ ਚੰਗੇ ਪਾਸੇ ਲਾ ਲਈਏ। ਸਭ ਤੋਂ ਵੱਡੀ ਗੱਲ ਸੀ, ਮਾਵਾਂ ਭੈਣਾਂ ਕਹਿੰਦੀਆਂ ਸੀ ਕਿ ਨਸ਼ੇ ਤੇ ਰੋਕ ਲੱਗਣੀ ਚਾਹੀਦੀ ਹੈ, ਨਸ਼ਾ ਵੀ ਘੱਟ ਹੋਣਾ ਚਾਹੀਦਾ, ਪਿੰਡਾਂ 'ਚ ਨਸ਼ਾ ਬਹੁਤ ਵੱਧ ਰਿਹਾ ਸੀਗਾ। ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ ਇਤਿਹਾਸ 'ਚ ਜਿਹਨੇ ਇੰਨੀ ਵੱਡੀ ਮੁਹਿੰਮ ਛੇੜੀ ਯੁੱਧ ਨਸ਼ੇ ਵਿਰੁੱਧ। ਅਸੀਂ ਨਹੀਂ ਕਹਿੰਦੇ ਕਿ ਸੌ ਪਰਸੈਂਟ ਨਸ਼ਾ ਬੰਦ ਹੋ ਗਿਆ, ਪਰ ਪਹਿਲੀ ਸਰਕਾਰ ਹੈ ਜਿਹਨੇ ਮੁਹਿੰਮ ਛੇੜੀ ਹੈ ਤੇ ਨਸ਼ੇ ਵਾਲਿਆਂ ਦੇ ਖਿਲਾਫ ਇੱਕ ਵੱਡਾ ਮੁਹਿੰਮ ਵਿੱਢ ਕੇ ਉਹਨਾਂ ਨੂੰ ਅੰਦਰ ਕੀਤਾ ਹੈ। ਜਿਹੜੀ ਉਹਨਾਂ ਨੇ ਨਜਾਇਜ਼ ਕਮਾਈਆਂ ਨਾਲ ਘਰ ਬਣਾਏ ਸੀ ਉਹ ਘਰ ਵੀ ਢਾਏ ਜਾ ਰਹੇ ਨੇ, ਬੁਲਡੋਜ਼ਰ ਚੱਲ ਰਹੇ ਨੇ ਉਹਨਾਂ ਦੇ ਘਰਾਂ ਤੇ। ਸੋ ਕੋਈ ਵੀ ਗਲਤ ਕੰਮ ਸਰਕਾਰ ਨੇ ਨਾ ਕੀਤਾ ਨਾ ਬਰਦਾਸ਼ਤ ਕੀਤਾ। ਜੇ ਆਪਾਂ ਟੋਲ ਪਲਾਜ਼ਿਆਂ ਦੀ ਗੱਲ ਕਰ ਲਈਏ, ਉੱਨੀ ਤੋਂ ਵੱਧ ਟੋਲ ਪਲਾਜ਼ੇ ਹੁਣ ਤੱਕ ਬੰਦ ਹੋ ਗਏ, ਜਿਹਦੇ 'ਚ ਆਮ ਲੋਕਾਂ ਦੀ ਲੁੱਟ ਸੀ, ਕਿਉਂਕਿ ਜੇ ਆਪਾਂ ਨੂੰ ਕਿਤੇ ਵੀ ਜਾਣਾ ਪੈਂਦਾ ਸੀ ਆਪਾਂ ਤੋਂ ਸੌ, ਡੇਢ ਸੌ, ਦੋ ਸੌ ਦੀ ਪਰਚੀ ਟੋਲ ਵਾਲੇ ਆਮ ਹੀ ਲੈ ਲੈਂਦੇ ਸੀ। ਸੋ ਉਹ ਲੁੱਟ ਵੀ ਬੰਦ ਕੀਤੀ ਹੈ ਤੇ ਹੌਲੀ ਹੌਲੀ ਜਿਹੜੇ ਟੋਲ ਪਲਾਜ਼ੇ ਬੰਦ ਹੋਰ ਹੋਣ ਵਾਲੇ ਨੇ ਉਹ ਵੀ ਬੰਦ ਕਰਾਂਗੇ। ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ 'ਚ ਤੁਹਾਡੀ ਜੇਬ 'ਚੋਂ ਪੈਸਾ ਫ- ਨਜਾਇਜ਼ ਪੈਸਾ ਵਸੂਲਿਆ ਹੋਵੇ। ਹਮੇਸ਼ਾ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ ਸੋਚਦੇ ਨੇ, ਆਮ ਲੋਕਾਂ ਬਾਰੇ ਸੋਚਦੇ ਨੇ।
ਮੇਰੀ ਇਸ ਵਾਰ ਵੀ ਤੁਹਾਡੇ ਸਾਰੇ ਨਗਰ ਦੇ ਅੱਗੇ ਬੇਨਤੀ ਹੈ, ਜਿੰਨੀਆਂ ਵੀ ਤੁਸੀਂ ਮੰਗਾਂ ਸਾਡੇ ਅੱਗੇ ਕਹੀਆਂ ਨੇ, ਸਾਡੇ ਸਿਰ ਮੱਥੇ ਨੇ, ਬੜੇ ਕੰਮ ਹੋਏ ਨੇ, ਬੜੇ ਹੋਣ ਵਾਲੇ ਨੇ, ਕਿਉਂਕਿ ਬਾਰਡਰ ਏਰੀਆ ਪੈ ਜਾਂਦਾ ਹੈ, ਹਮੇਸ਼ਾ ਬਾਰਡਰ ਏਰੀਆ ਜਿਹੜਾ ਉਹ ਅਣਗਹਿਲਿਆ ਰਹਿ ਜਾਂਦਾ, ਕੋਈ ਧਿਆਨ ਨਹੀਂ ਦਿੰਦਾ ਇੱਧਰਲੇ ਪਾਸੇ। ਪਰ ਮੈਨੂੰ ਲੱਗਦਾ ਅਸੀਂ ਕੋਸ਼ਿਸ਼ ਕਰਾਂਗੇ, ਜਿਹੜੇ ਜਿਹੜੇ ਪਿੰਡ ਮੈਂ ਖਾਸ ਤੌਰ 'ਤੇ ਜਾ ਕੇ ਆਈ ਹਾਂ, ਕੋਸ਼ਿਸ਼ ਕਰੂੰਗੀ ਕਿ ਜਿਹੜੇ ਜਿਹੜੇ ਕਾਰਜ ਉੱਥੋਂ ਦੇ ਰਹਿੰਦੇ ਨੇ ਪਹਿਲ ਦੇ ਆਧਾਰ 'ਤੇ ਪੂਰੇ ਕਰਾਈਏ। ਤੇ ਮੇਰੀ ਤੁਹਾਡੇ ਸਾਰੇ ਬਜ਼ੁਰਗਾਂ ਅੱਗੇ, ਮਾਵਾਂ ਅੱਗੇ, ਭੈਣਾਂ ਅੱਗੇ ਬੇਨਤੀ ਹੈ ਕਿ ਤੁਸੀਂ ਇੱਕ ਚੰਗੀ ਸਰਕਾਰ ਨੂੰ ਚੁਣਿਓ। ਮਾਵਾਂ ਭੈਣਾਂ ਨੂੰ ਖਾਸ ਤੌਰ 'ਤੇ ਬੇਨਤੀ ਹੈ, ਕਿਉਂਕਿ ਬੜੇ ਸਾਲ ਹੋ ਗਏ, ਸੱਤਰ ਪਝੱਤਰ ਸਾਲ ਹੋ ਗਏ ਕਿ ਆਪਾਂ ਆਪਣੇ ਕਿਸੇ ਪਿੰਡ ਦੇ ਬੰਦੇ ਦੇ ਕਹਿਣ 'ਤੇ ਵੋਟ ਪਾ ਦਿੰਦੇ ਹਾਂ, ਮੋਹਤਵਾਰ ਬੰਦਾ ਹੋਵੇ ਆਪਾਂ ਉਹਦੇ ਕਹਿਣ 'ਤੇ ਵੋਟ ਪਾ ਦਿੰਦੇ ਹਾਂ, ਜਾਂ ਆਪਾਂ ਆਪਣੇ ਕਿਸੇ ਰਿਸ਼ਤੇਦਾਰ ਦੇ ਕਹਿਣ 'ਤੇ ਵੋਟ ਪਾ ਦਿੰਦੇ ਹਾਂ, ਆਪਾਂ ਨੂੰ ਘਰ ਵਾਲਾ ਜਿੱਥੇ ਕਹਿੰਦਾ ਹੁੰਦਾ ਉੱਥੇ ਵੋਟ ਪਾ ਦਿੰਦੇ ਹਾਂ। ਪਰ ਮੇਰੀ ਬੇਨਤੀ ਹੈ ਕਿ ਇਸ ਵਾਰ ਜੇ ਵੋਟ ਪਾਉਣੀ ਹੈ ਤੇ ਸੋਚ ਸਮਝ ਕੇ ਪਾਇਓ, ਉਹਨੂੰ ਵੋਟ ਪਾਇਓ ਜਿਹੜੀ ਤੁਹਾਨੂੰ ਲੱਗਦਾ ਕਿ ਪਾਰਟੀ ਚੰਗੇ ਕੰਮ ਕਰ ਰਹੀ ਹੈ, ਤੁਹਾਡੇ ਲਈ ਕੰਮ ਕਰ ਰਹੀ ਹੈ। ਕਿਉਂਕਿ ਜਿਹੜੇ ਚੰਗੇ ਕੰਮ ਚੱਲ ਰਹੇ ਨੇ, ਸਾਨੂੰ ਚਾਹੀਦਾ ਕਿ ਉਹਨਾਂ ਕੰਮਾਂ 'ਚ ਰੁਕਾਵਟ ਨਾ ਬਣੇ। ਜੇ ਕੋਈ ਬੰਦਾ ਚੰਗੇ ਕੰਮ ਕਰ ਰਿਹਾ ਹੈ, ਸਾਨੂੰ ਸਾਡਾ ਫਰਜ਼ ਬਣਦਾ ਕਿ ਆਪਾਂ ਉਹਦਾ ਸਾਥ ਦਈਏ, ਉਹਦੇ ਨਾਲ ਚੱਲੀਏ, ਉਹਦਾ ਹੌਸਲਾ ਵਧਾਈਏ। ਤੇ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ 'ਚ ਬੈਠੀਆਂ ਨੇ, ਮਾਵਾਂ ਭੈਣਾਂ ਦੀ ਆਸ ਹੈ ਕਿ ਹਜ਼ਾਰ ਰੁਪਇਆ ਗਿਆਰਾਂ ਸੌ ਕਦੋਂ ਲਾਗੂ ਹੋਊਗਾ। ਹਮੇਸ਼ਾ ਹਰ ਪਿੰਡ 'ਚ ਮੈਂ ਜਾਂਦੀ ਹਾਂ, ਇੱਕੇ ਗੱਲ ਭੈਣਾਂ ਪੁੱਛਦੀਆਂ ਨੇ ਵੀ ਹਜ਼ਾਰ ਵੀ ਲਾਗੂ ਹੋਣਾ ਚਾਹੀਦਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ, ਜਲਦ ਪੂਰਾ ਕਰਨਗੇ। ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ, ਬਸ ਰੋਜ਼ ਇੱਕੋ ਹੀ ਗੱਲ ਚੱਲਦੀ। ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਹਾਂ ਤਾਂ ਮੈਨੂੰ ਕਹਿ ਦਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ, ਮੈਂ ਕਹਿੰਦੀ ਹਾਂ ਮੰਗ ਤਾਂ ਬਸ ਹਜ਼ਾਰ ਰੁਪਈਆ, ਹੋਰ ਕੋਈ ਮੰਗ ਨਹੀਂ ਹੈਗੀ ਹੁਣ।
ਬੋਲੇ ਸੋ ਨਿਹਾਲ।
ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦਿਵਾਉਂਦੀ ਰਹਿੰਦੀ ਹਾਂ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ, ਜਿਵੇਂ ਮਰਜ਼ੀ ਕਰੋ, ਜੋ ਮਰਜ਼ੀ ਹੀਲਾ ਕੱਢੋ, ਜਿੱਥੋਂ ਮਰਜ਼ੀ ਪੈਸੇ ਲਿਆਉਣੇ ਪੈਣੇ, ਤੁਹਾਡੀ ਜ਼ਿੰਮੇਵਾਰੀ ਹੈ। ਸਾਡੀਆਂ ਭੈਣਾਂ ਨੂੰ ਤਾਂ ਹਜ਼ਾਰ ਚਾਹੀਦਾ ਹੈ। ਸੋ ਮੈਂ ਤੁਹਾਡੀ ਸਿਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਹਾਂ। ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ, ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ, ਜਿਵੇਂ ਮਰਜ਼ੀ ਦਵਾਵਾਂ।
ਜ਼ੀਰੋ ਬਿੱਲ ਵੀ ਪਿਲਸਣ ਹੈ ਜੀ।
ਸੋ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਨੇ ਕਿ ਤੁਹਾਡੇ ਪਿੰਡ ਬਿਜਲੀ ਤਾਂ ਆਉਂਦੀ ਹੋਊ ਹੁਣ, ਜਿਵੇਂ ਦੱਸ ਰਹੇ ਸੀਗੇ, ਕੱਟ ਤਾਂ ਨਹੀਂ ਲੱਗਦੇ, ਬਿੱਲ ਨਹੀਂ ਆਉਂਦਾ? ਇੱਕ ਵਾਰੀ ਤਾੜੀਆਂ ਮਾਰ ਕੇ ਦੱਸ ਦਿਓ। ਸੋ ਬੜੇ ਚੰਗੇ ਕੰਮ ਸਰਕਾਰ ਕਰ ਰਹੀ ਹੈ। ਮੈਨੂੰ ਆਸ ਹੈ ਕਿ ਇਸ ਵਾਰ ਵੀ ਤੁਸੀਂ ਆਪਦਾ ਪਿਆਰ ਤੇ ਤੁਸੀਂ ਮਾਵਾਂ ਭੈਣਾਂ ਹੌਸਲੇ 'ਚ ਰਹੋ ਕਿ ਛੇ ਕੁ ਮਹੀਨਿਆਂ 'ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਔਖੇ ਸੌਖੇ ਛੇ ਕੁ ਮਹੀਨੇ ਹੋਰ ਕੱਢ ਲਓ, ਵਧਾ ਦਈਏ।
ਘਰ।
ਸੋ ਪਹਿਲਾਂ ਗਿਆਰਾਂ ਸੌ ਆਉਣਾ ਸ਼ੁਰੂ ਹੋ ਜੇ, ਹੌਲੀ ਹੌਲੀ ਆਪਾਂ ਉਹ ਵੀ ਵਧਾ ਲਾਂਗੇ, ਇੱਕ ਵਾਰੀ ਪਹਿਲੀ ਕਿਸ਼ਤ ਆਉਣੀ ਸ਼ੁਰੂ ਹੋ ਜੇ। ਸੋ ਤੁਸੀਂ ਪੂਰੇ ਹੌਸਲੇ 'ਚ ਰਹੋ, ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ।
ਇਹ ਵੀ ਸਿਫਤ ਕਰਦੇ ਆ।
ਸੋ ਸਰਪੰਚ ਸਾਹਿਬ ਦੀ ਸਾਰੇ ਬਹੁਤ ਸਿਫਤ ਕਰ ਰਹੇ ਨੇ। ਮੈਨੂੰ ਲੱਗਦਾ ਹਰ ਪਿੰਡ 'ਚ, ਹਰ ਨਗਰ 'ਚ ਇਹੋ ਜਿਹੇ ਸਰਪੰਚ ਹੋਣੇ ਚਾਹੀਦੇ ਨੇ ਜਿਹੜੇ ਨਗਰ ਦਾ, ਪਿੰਡ ਦੇ ਲੋਕਾਂ ਦਾ, ਉਹਨਾਂ ਦੇ ਵਿਕਾਸ ਬਾਰੇ ਸੋਚਦੇ ਨੇ, ਉਹਨਾਂ ਦੇ ਦੁੱਖਾਂ ਸੁੱਖਾਂ ਬਾਰੇ ਸੋਚਦੇ ਨੇ।
ਸੋ ਨਿਹਾਲ।
ਸੋ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਗਿਆਰਾਂ ਤਰੀਕ ਦਾ ਦਿਨ ਹੈ, ਤੁਸੀਂ ਜਾ ਕੇ ਸਵੇਰੇ ਸਵੇਰੇ ਵੋਟ ਪਾ ਦਿਓ। ਝਾੜੂ ਦਾ ਆਪਣਾ ਨਿਸ਼ਾਨ ਹੈ, ਭੁੱਲਿਓ ਨਾ। ਬੀਬੀਆਂ ਨੂੰ ਮੇਰੀ ਸਪੈਸ਼ਲੀ ਬੇਨਤੀ ਹੈ ਕਿ ਬੰਦੇ ਚਾਹੇ ਭੁੱਲ ਜਾਣ, ਤੁਸੀਂ ਨਹੀਂ ਭੁੱਲਣਾ, ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ। ਮੇਰੀ ਬੇਨਤੀ ਹੈ, ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ। ਜੇ ਹੋਰ ਕੋਈ ਬੰਦਾ ਵੋਟਾਂ ਮੰਗਣ ਵੀ ਆਏ, ਉਹਨਾਂ ਨੂੰ ਪਹਿਲਾਂ ਪੁੱਛ ਲਿਓ ਵੀ ਤੁਸੀਂ ਕੰਮ ਕਿਹੜੇ ਕੀਤੇ ਸੀ। ਆਮ ਆਦਮੀ ਪਾਰਟੀ ਨੇ ਇਹ ਕੰਮ ਕੀਤੇ ਨੇ। ਸ਼ਾਇਦ ਮੈਂ ਤਾਂ ਹੋ ਹੋ ਸਕਦਾ ਕਿ ਚਾਰ ਪੰਜ ਕੰਮ ਭੁੱਲ ਗਈ ਹੋਵਾਂ ਤੁਹਾਨੂੰ ਦੱਸਣੇ, ਕਿੰਨੇ ਸਰਕਾਰ ਨੇ ਕੰਮ ਕਰਤੇ, ਪਰ ਤੁਸੀਂ ਇੱਕ ਵਾਰੀ ਉਹਨਾਂ ਨੂੰ ਵੀ ਪੁੱਛ ਲਿਓ। ਉਹਨਾਂ ਨੇ ਸਿਰਫ ਤੁਹਾਨੂੰ ਝੂਠ ਬੋਲ ਕੇ ਤੁਹਾਡੀਆਂ ਵੋਟਾਂ ਦਾ ਲੈ ਕੇ ਤੁਹਾਨੂੰ ਲੁੱਟਿਆ ਕੁੱਟਿਆ, ਹੋਰ ਕੁਝ ਨਹੀਂ ਕੀਤਾ। ਸੋ ਮੇਰੀ ਬੇਨਤੀ ਹੈ, ਇਸ ਵਾਰ ਚੰਗੀ ਸਰਕਾਰ ਨੂੰ, ਚੰਗੇ ਕੈਂਡੀਡੇਟ ਨੂੰ ਚੁਣੀਏ। ਤੁਹਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਨੇ। ਸੋ ਇਸ ਵਾਰ ਜਾ ਕੇ ਤੀਸਰੇ ਨੰਬਰ ਤੇ ਆਪਣਾ ਬਟਨ ਹੈ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੀ ਤੁਸੀਂ ਜਿਤਾ ਕੇ ਭੇਜੋ। ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦੇ ਇੱਥੇ ਆਉਣ ਲਈ। ਆਓ ਆਪਾਂ ਦੋ ਨਾਅਰੇ ਲਾ ਕੇ ਸਮਾਪਤੀ ਕਰੀਏ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਬੋਲੇ ਸੋ ਨਿਹਾਲ।
ਜਿੰਦਾਬਾਦ, ਜਿੰਦਾਬਾਦ, ਸਤਿ ਸ੍ਰੀ ਅਕਾਲ।